ਦੋਸਤੋ, GILL Neeli Ravi Dairy Farming 47 ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਜਿਹੜਾ ਕਿ ਆਪਾਂ ਤੁਹਾਨੂੰ ਡਾਕਟਰ ਸਾਹਿਬ ਨਾਲ ਮਿਲਾਵਾਂਗੇ ਤੇ ਡਾਕਟਰ ਸਾਹਿਬ ਤੋਂ ਸਾਰੀ ਡਿਟੇਲ ਲੈਂਦੇ ਆ, ਇਹਨਾਂ ਕੋਲੇ ਕਿਹੜੇ-ਕਿਹੜੇ ਬੁੱਲਾਂ ਦਾ Seman ਹੁੰਦਾ, ਚਾਹੇ ਉਹ ਮੋਹਰਾ ਦੇ ਵਿੱਚ ਹੋਣ ਜਾਂ ਨੀਲੀ ਰਾਵੀ ਦੇ ਵਿੱਚ ਹੋਣ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਡਾਕਟਰ ਸਾਹਿਬ ਤੇ, ਜਿਵੇਂ ਕਿ ਆਪਾਂ ਕਈ ਫਰਾਲ ਮੱਝਾਂ ਕਹਿ ਸਕਦੇ ਜਾਂ ਮੱਝਾਂ ਕੰਸੀਵ ਨਹੀਂ ਕਰਦੀਆਂ ਜਾਂ ਖਲੋਂਦੀਆਂ ਨਹੀਂ ਗੀਆਂ, ਉਹਨਾਂ ਬਾਰੇ ਵੀ ਡਾਕਟਰ ਸਾਹਿਬ ਨਾਲ ਵਿਚਾਰ ਕਰਕੇ ਤੇ ਗੱਲਬਾਤ ਕਰਦੇ ਹਾਂ ਤੇ ਪ੍ਰੋਪਰ ਐਡਰੈਸ ਲੈਂਦੇ ਹਾਂ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ।
ਤੇ ਡਾਕਟਰ ਸਾਹਿਬ, ਆਪਣਾ ਨਾਮ ਕੀ ਹੈ ਜੀ?
ਨਾਮ ਮੇਰਾ ਪਲਵਿੰਦਰ ਸਿੰਘ ਹੈ ਜੀ।
ਹਾਂਜੀ।
ਪਿੰਡ ਬੜੀ, ਜ਼ਿਲ੍ਹਾ ਸੰਗਰੂਰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਡਾਕਟਰ ਸਾਹਿਬ, ਆਪਾਂ ਜਿਸ ਤਰ੍ਹਾਂ ਕਿ ਹੁਣ ਤੁਸੀਂ ਅੱਜ ਪਹੁੰਚੇ ਹੋ Seman ਲੈਣ ਇੱਥੇ ਮੇਰੇ ਕੋਲ, ਤੇ ਡਾਕਟਰ ਸਾਹਿਬ ਵੀ ਆਪਾਂ ਤੁਹਾਨੂੰ ਜਿਵੇਂ ਕਿ ਜਾਨਵਰ ਵੀ ਵਿਖਾ ਹੀ ਚੁੱਕੇ ਹਾਂ, ਕਿਸ ਤਰ੍ਹਾਂ ਲੱਗਾ ਨੀਲੀ ਬਾਰੇ ਵੀ?
ਹਾਂਜੀ ਹਾਂ। ਹਾਂਜੀ ਹਾਂ। ਨਹੀਂ, ਬਹੁਤ ਵਧੀਆ ਕੰਮ ਆ ਜੀ ਤੁਹਾਡਾ।
ਤੇ
ਜਿਹੜਾ ਘਰੇ ਤੁਹਾਡੇ ਬੱਚੇ ਵੀ ਨੀਲੀ ਦੇ ਆਏ ਨੇ, ਬਹੁਤ ਵਧੀਆ ਨੇ।
ਠੀਕ ਹੈ ਜੀ। ਤੇ ਡਾਕਟਰ ਸਾਹਿਬ, ਫਿਰ ਆਪਣੇ ਕੋਲ ਕਿਹੜੇ ਕਿਹੜੇ ਯਾਨੀ ਕਿ ਨੀਲੀ ਰਾਵੀ ਦੇ ਵਿੱਚ ਆਪਾਂ ਬੁੱਲ ਇਸ ਟਾਈਮ ਜਿਹੜੇ ਵਰਤਦੇ ਪਏ ਆ, ਜਾਂ ਆਪਣੇ ਕੋਲ Seman ਕਿਹੜੇ ਬੁੱਲਾਂ ਦਾ ਜੀ?
Seman ਤਾਂ ਜੀ ਲਗਭਗ ਸਾਰਿਆਂ ਦਾ ਹੀ ਆ।
ਹਾਂਜੀ।
ਤੇ ਹੁਣ ਆਪਾਂ ਕੰਡੇ ਵਾਲਾ ਲੰਡਾ ਵੀ ਲੈ ਲਿਆ, ਕੰਡੇ ਵਾਲਾ ਵੀ ਹੁੰਦਾ ਆਪਣੇ ਕੋਲੇ।
ਹਾਂ, ਠੀਕ ਹੈ ਜੀ।
ਤੇ ਅਲਬਖਸ਼, ਖੁਦਾ ਬਖਸ਼।
ਠੀਕ ਹੈ ਜੀ।
ਤੇ CARB ਨਾਭੇ ਦੇ।
ਠੀਕ ਹੈ ਜੀ।
ਮੰਨ ਲਓ ਬਾਕੀ ਜੱਟ ਅਜੂਬਾ ਜੋ ਵੀ ਆ, ਸਾਰੇ ਹੈਗੇ।
ਵੀ ਸਾਰੇ ਬੁੱਲ ਯਾਨੀ ਕਿ ਤੁਹਾਡੇ ਕੋਲ ਹੈਗੇ ਆ।
ਹਾਂਜੀ ਨੀਲੀ।
ਤੇ ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਵੀ ਆਪਣੇ ਕੋਲ ਜਿਵੇਂ ਕਿ ਤੁਸੀਂ ਮੱਝਾਂ ਦਾ ਦੱਸਿਆ ਵੀ ਜੇ ਕੋਈ ਮੱਝ ਰਹਿੰਦੀ ਨਹੀਂ, ਉਹਦੇ ਬਾਰੇ ਮਾੜਾ ਜਿਹਾ ਕੋਈ ਪਾਓ ਚਾਨਣ।
ਹਾਂਜੀ। ਉਹਦੇ ਕੋਲ ਉਹਦਾ ਆਪਣੇ ਕੋਲੇ ਪੱਕਾ ਹੱਲ ਆ ਜੀ। ਜਿੱਦੇ ਮੱਝ ਤਾਰਾ ਦਿੰਦੀ ਆਪਾਂ ਨੂੰ ਫੋਨ ਕਰੋ, ਉਦਾਂ ਹੀ ਆਪਾਂ ਟਰੀਟਮੈਂਟ ਕਰਕੇ ਉਦਾਂ ਹੀ ਉਹਦੇ ਟੀਕੇ ਭਰ ਦਾਂਗੇ।
ਹਾਂਜੀ, ਉਸੇ ਦਿਨ ਹੀ ਪਰਮਾਨੈਂਟ ਮੌਕੇ 'ਤੇ ਹੀ।
ਉਸੇ ਦਿਨ ਮੌਕੇ ਤੇ ਜੀ, 2-3 ਮਹੀਨਿਆਂ ਬਾਅਦ ਸਿੱਧੀ ਚੈੱਕ ਆਊਗੀ।
ਠੀਕ ਹੈ, ਚੈੱਕ ਪਾਸ ਕੰਸੀਵ ਹੋਊਗੀ।
ਹਾਂਜੀ।
ਠੀਕ ਹੈ ਜੀ। ਉਹਦੇ ਤੇ ਡਾਕਟਰ ਸਾਹਿਬ, ਆਪਣਾ ਇੱਕ ਤੁਸੀਂ ਪਰਸਨਲ ਨੰਬਰ ਜਿਹੜਾ ਦੱਸੋ ਆਪਦਾ।
98761 ਜੀ।
ਹਾਂਜੀ।
10668।
10668।
68, ਹਾਂਜੀ।
ਬਾਕੀ ਡਿਸਪਲੇ 'ਤੇ ਵੀ ਆਪਾਂ ਨੰਬਰ ਲਾ ਦਾਂਗੇ। ਤੇ ਡਾਕਟਰ ਸਾਹਿਬ, ਤੁਸੀਂ ਫਿਰ ਮੋਹਰਾ ਦੇ ਵਿੱਚ ਵੀ ਕੰਮ ਕਰਦੇ ਹੋ?
ਮੋਹਰਾ 'ਚ ਵੀ ਆਪਣੇ ਕੋਲੇ ਟੋਟਲੀ Seman ਹੁੰਦਾ ਜੀ।
ਹਾਂਜੀ।
ਨਵੇਂ ਪੁਰਾਣੇ ਸਾਰੇ ਬੁੱਲਾਂ ਦਾ ਹੁੰਦਾ।
ਠੀਕ ਹੈ ਜੀ।
HLDB ਦਾ ਵੀ ਆਪਣੇ ਕੋਲੇ ਹੁੰਦਾ, ਸੁਮਿਤ ਗੁੱਜਰ ਤੋਂ ਲੈਂਦੇ ਹਾਂ।
ਠੀਕ ਹੈ ਜੀ।
ਤੇ CIRB ਦਾ ਵੀ ਹੁੰਦਾ।
ਠੀਕ ਹੈ ਜੀ।
ਤੇ PLDB ਨਾਭੇ ਦਾ, ਸੈਗ ਦਾ, ABC, ABS।
ਠੀਕ ਹੈ ਜੀ। ਸੈਗ ਦਾ, ਮਤਲਬ ਕਿ A ਤੋਂ Z ਬਿਲਕੁਲ ਸਹੀ ਜਿਹੜਾ ਤੁਹਾਡੇ ਕੋਲ ਸਾਰ।
ਹਾਂਜੀ, ਟੋਟਲ ਪ੍ਰਾਈਵੇਟ ਵੀ ਸਾਰੇ ਨੇ।
ਠੀਕ ਹੈ ਜੀ, ਸਾਰਾ Seman ਜਿਹੜਾ ਤੁਸੀਂ ਇਸ ਟਾਈਮ ਵਰਤਦੇ ਪਏ ਹੋ।
ਹਾਂਜੀ।
ਤੇ ਡਾਕਟਰ ਸਾਹਿਬ, ਦੂਸਰੀ ਗੱਲ ਇਹ ਆ ਵੀ ਜਿਵੇਂ ਹੁਣ ਤੁਹਾਡੇ ਏਰੀਏ ਦੇ ਵਿੱਚ ਨੀਲੀ ਰਾਵੀ ਦਾ ਰੁਝਾਨ ਥੋੜ੍ਹਾ ਜਿਹਾ ਹੋ ਗਿਆ ਕਿ
ਨਹੀਂ, ਘੱਟ ਆ ਜੀ ਹੁਣ ਥੋੜ੍ਹਾ ਜਿਹਾ ਹੋਇਆ, ਜਦੋਂ ਦਾ ਕੰਡੇ ਵਾਲਾ ਗਿਆ ਤੇ ਇੱਕ ਸਟਾਰ 2 ਗਏ ਨੇ, ਉਹਦੇ ਨਾਲ ਥੋੜ੍ਹਾ ਜਿਹਾ ਫਰਕ ਪਿਆ, ਲੋਕ ਮੰਗਣ ਲੱਗੇ ਨੇ ਨੀਲੀ ਦਾ।
ਸਟਾਰਟ ਹੋ ਗਿਆ ਹਨਾ ਜੀ? ਹਾਂਜੀ।
ਨਹੀਂ ਤਾਂ ਪਹਿਲਾਂ ਮੋਹਰਾ ਦਾ ਹੀ ਚੱਲਦਾ ਸੀ ਬਾਕੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਬਾਕੀ ਕਿਵੇਂ ਚੈਨਲ 'ਤੇ ਤੁਸੀਂ ਕਿਸ ਤਰ੍ਹਾਂ ਵੇਖ ਰਹੇ ਹੋ ਆਪਣਾ ਕੰਮ?
ਨਹੀਂ, ਵਧੀਆ ਜੀ। ਮੈਂ ਤੁਹਾਡੀ ਪਹਿਲਾਂ ਵੀ ਉਹ ਬੂਰੇ ਝੋਟੇ ਵਾਲੀ ਵੀਡੀਓ ਦੇਖੀ ਸੀ।
ਹਾਂਜੀ।
ਹਾਂਜੀ ਹਾਂ, ਉਹਦੇ ਕਰਕੇ ਫਿਰ ਮੈਂ ਕਿਹਾ ਕੰਡੇ ਵਾਲੇ ਦਾ, ਲੰਡੇ ਦਾ ਤੁਹਾਡੇ ਕੋਲੇ ਆ ਗਿਆ, ਉਹ ਦੇਖ ਕੇ ਮੈਂ ਕਿਹਾ ਵੀ ਲੈ ਕੇ ਆਈਏ Seman ਤਾਂ।
ਠੀਕ ਹੈ, ਠੀਕ ਹੈ ਜੀ। ਤੇ ਡਾਕਟਰ ਸਾਹਿਬ, ਤੁਹਾਡਾ ਜੀ ਆਇਆਂ ਨੂੰ, ਧੰਨਵਾਦ ਜੀ।
ਹਾਂਜੀ, ਧੰਨਵਾਦ।
ਤੇ ਬਾਕੀ ਤੁਹਾਨੂੰ ਹੋਰ ਵੀ ਜਾਨਵਰ ਵਿਖਾਵਾਂਗੇ।
ਠੀਕ ਹੈ।
ਤੇ ਉਸ ਤੋਂ ਬਾਅਦ ਤੁਹਾਡਾ ਧੰਨਵਾਦ ਜੀ। ਬਾਕੀ ਜਿੱਦਣ ਮੇਰਾ ਤੁਹਾਡੇ ਏਰੀਏ ਦੇ ਵਿੱਚ ਗੇੜਾ ਵੱਜਿਆ ਤੇ ਤੁਹਾਡੇ ਦੁਆਰਾ ਜਿਹੜੇ ਬੱਚੇ ਪੈਦਾ ਕੀਤੇ, ਤਿਆਰ ਕੀਤੇ, ਉਹਨਾਂ 'ਤੇ ਆਪਾਂ ਰਿਸਰਚ ਕਰਕੇ ਜਿਹੜਾ ਆਪਣੀ ਜਿਹੜੀ YouTube family ਆ ਉਹਨਾਂ ਦੇ ਨਾਲ ਸ਼ੇਅਰ ਕਰਾਂਗੇ।
ਹਾਂ ਜੀ ਹਾਂ। ਉਹ ਤੁਸੀਂ ਹੁਣ ਜਿਹੜੀਆਂ ਆਪਾਂ ਨੇ ਮੱਝਾਂ ਦੇ ਪਹਿਲਾਂ ਟੀਕੇ ਭਰੇ ਝੋਟੀਆਂ ਆਈਆਂ ਨੇ, ਉਹ ਝੋਟੀਆਂ ਵੀ ਸੂਣ ਵਾਲੀਆਂ ਨੇ।
ਹਾਂਜੀ, ਯਾਨੀ ਕਿ ਤੁਹਾਡੇ ਦੁਆਰਾ ਜਿਹੜੀ ਆ ਝੋਟੀਆਂ ਤੁਸੀਂ ਤਿਆਰ ਕੀਤੀਆਂ ਸੀ, ਉਹ ਝੋਟੀਆਂ ਇਸ ਟਾਈਮ ਦੁੱਧ 'ਤੇ ਆਉਣ ਵਾਲੀਆਂ, ਯਾਨੀ ਕਿ ਸੂਣ ਲਈ ਤਿਆਰ ਨੇ।
ਹਾਂਜੀ, ਉਹ ਝੋਟੀਆਂ ਸੂਣ ਵਾਲੀਆਂ, ਆਉਣ ਵਾਲੀਆਂ, ਤਿਆਰ ਨੇ।
ਤੇ ਬਹੁਤ ਵਧੀਆ ਡਾਕਟਰ ਸਾਹਿਬ ਲੱਗਿਆ ਤੁਹਾਨੂੰ ਮਿਲ ਕੇ, ਬਹੁਤ ਚੰਗੀ ਗੱਲ ਲੱਗੀ ਵੀ ਜਿਹੜਾ ਤੁਹਾਡੀ ਮਿਹਨਤ ਜਿਹੜੀ ਆ ਉਹ ਅੱਗੇ ਆ ਰਹੀ ਹੈ, ਕਿਉਂਕਿ ਹੁਣ ਝੋਟੀਆਂ ਵੀ ਤੁਹਾਡੀਆਂ ਅਗਾਂਹ ਆ ਜਾਣੀਆਂ ਤੇ ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ।
ਹਾਂਜੀ ਹਾਂ,
ਤੇ ਧੰਨਵਾਦ ਡਾਕਟਰ ਸਾਹਿਬ, ਮਿਹਰਬਾਨੀ।
ਧੰਨਵਾਦ।
ਓਕੇ। ਹਾਂਜੀ ਡਾਕਟਰ ਸਾਹਿਬ, ਤੇ ਕਿੱਦਾਂ ਲੱਗੇ ਨੀਲੀ ਦੇ ਜਾਨਵਰ ਵੇਖ ਕੇ ਤੁਹਾਨੂੰ?
ਹਾਂਜੀ। ਨਹੀਂ, ਜਾਨਵਰ ਬਹੁਤ ਵਧੀਆ ਨੇ ਜੀ।
ਅੱਛਾ ਜੀ।
ਹਾਂ ਜੀ ਹਾਂ, ਸਾਊ ਨੇ।
ਤੇ ਬਰੀਡ ਕਰੈਕਟਰ 'ਚ ਕਿਸ ਤਰ੍ਹਾਂ ਲੱਗੇ?
ਨਹੀਂ ਜੀ, ਬਹੁਤ ਵਧੀਆ ਮੈਕਸ ਨੇ, ਇਹ ਪਿਓਰ ਨੀਲੀ ਚ ਨੇ, ਪਿਓਰ ਨੀਲੀ ਰਾਵੀ ਹੈ।
ਪਿਓਰ ਬਰੀਡ ਦੇ ਵਿੱਚ ਜਿਹੜੇ ਤੁਹਾਨੂੰ ਮਿਲੇ ਇਸ ਟਾਈਮ ਜਾਨਵਰ, ਤੁਹਾਨੂੰ ਬਰੀਡ ਬਾਰੇ ਹੀ ਪਤਾ ਲੱਗਾ।
ਹਾਂਜੀ ਹਾਂ। ਹਾਂ ਜੀ ਹਾਂ।
ਤੇ ਤੁਸੀਂ ਆਪਦੇ ਏਰੀਏ ਦੇ ਵਿੱਚ ਖੁੱਲ੍ਹ ਕੇ ਕੰਮ ਕਰੋ ਤੇ ਅਸੀਂ ਤੁਹਾਡਾ ਜਿੰਨੇ ਜੋਗੇ ਹੋਵਾਂਗੇ ਸਾਥ ਦਿਆਂਗੇ।
ਠੀਕ ਹੈ ਜੀ, ਧੰਨਵਾਦ।
ਤੇ ਧੰਨਵਾਦ ਡਾਕਟਰ ਸਾਹਿਬ ਜੀ, ਮਿਹਰਬਾਨੀ।